ਜਿੱਦਣ ਮੇਰਾ ਵਿਆਹ ਹੋਇਆ ਨਾ ਤੁਹਾਡੇ ਭਰਾ ਦੇ ਲੜਕੇ ਨਾਲ, ਤੁਹਾਡੇ ਭਤੀਜੇ ਨਾਲ, ਤੇ ਮੇਰੇ ਸਤਿਗੁਰ ਗੁਰੂ ਨੇ ਇੱਕ ਬਚਨ ਕਿਹਾ ਸੀ, ਕਾਕੀ ਬੱਚੀਏ, ਜਿੰਨਾ ਚਿਰ ਅਸੀਂ ਸੱਦੀਏ ਨਾ ਨਾ, ਓਨਾ ਚਿਰ ਸਹੁਰੇ ਘਰੋਂ ਸਾਡੇ ਘਰ ਤੂੰ ਪੈਰ ਨਹੀਂ ਪਾਉਣਾ, ਸਾਡੇ ਸੁਨੇਹੇ ਤੋਂ ਬਿਨਾਂ ਨਹੀਂ ਆਉਣਾ। ਜੇ ਆਪਣੇ ਆਪ ਆ ਗਈਓ, ਅਸਾਂ ਤੇਰਾ ਕੋਈ ਆਦਰ ਨਹੀਂ ਕਰਨਾ। ਖਬਰਦਾਰ, ਸਾਡੇ ਸੁਨੇਹੇ ਤੋਂ ਬਿਨਾਂ ਸਾਡੇ ਘਰ ਨਾ ਆਵੀਂ। ਕੀ ਅੱਜ ਕੱਲ੍ਹ ਤੁਹਾਨੂੰ ਇਹ ਮਰਿਆਦਾ ਲੱਭਦੀ ਏ? ਜੇ ਦਰਾਣੀ ਕੋਲੋਂ ਨਿੱਕੀ ਜਿਹੀ ਗੱਲ ਨਿਕਲੀ, ਪਰਸ ਚੁੱਕਿਆ ਤੇ ਝੱਟ ਪੇਕੇ। ਜੇ ਸਹੁਰੇ ਨੇ ਜਾਂ ਪਤਿਓਰੇ ਨੇ ਕੋਈ ਗੱਲ ਕਹਿ ਤੀ, ਪਰਸ ਚੁੱਕਿਆ, ਝੱਟ ਪੇਕੇ। ਅੱਗੋਂ ਪੇਕੇ ਵੀ ਉਹੋ ਜਿਹੇ ਨੇ, ਜੰਮਿਆ ਕਿਹੜਾ ਸਾਡੀ ਕੁੜੀ ਨੂੰ ਆਖਣ ਵਾਲਾ, ਆ ਲੈਣ ਦੇ ਨਾ, ਸੁੱਝ ਲਾਂਗੇ ਅਸੀਂ। ਮਰਿਆਦਾ ਵਿਗੜ ਗਈ, ਕਾਇਦਾ ਕਾਨੂੰਨ ਵਿਗੜ ਗਿਆ, ਅਸੀਂ ਅਵਾਰਾ ਜਿਹੇ ਹੋ ਗਏ। ਇਹਦਾ ਨਾਂ ਅਸਾਂ ਨਿਊ ਲਾਈਟ ਰੱਖ ਲਿਆ। ਜਦੋਂ ਡਿਸਿਪਲਨ ਕੋਈ ਨਾ ਰਿਹਾ, ਕਾਇਦਾ ਕੋਈ ਨਾ ਰਿਹਾ, ਕਾਨੂੰਨ ਕੋਈ ਨਾ ਰਿਹਾ, ਚਾਰ ਚੁਫੇਰੇ ਹਨੇਰਾ ਹੀ ਹਨੇਰਾ ਪਸਰ ਗਿਆ, ਨੂੰਹ ਸਹੁਰਾ ਰਲ ਕੇ ਤਾਸ਼ ਖੇਡਣ ਲੱਗ ਪਏ, ਇਹਦਾ ਨਾਂ ਅਸਾਂ ਨਿਊ ਲਾਈਟ ਰੱਖ ਲਿਆ। ਸਿੱਖੀ ਰਹੇਗੀ ਕਿੱਦਾਂ? ਕੱਲ੍ਹ ਗਿਆਨੀ ਬਚਿੱਤਰ ਸਿੰਘ ਹੋਣੀਂ ਕਲਪਣ ਡਏ ਸੀ ਵੀ ਮੁੰਡੇ ਜਿੱਤ ਗਏ ਨੇ, ਜਿਹੜੇ ਇਹ ਕਹਿੰਦੇ ਨੇ ਵੀ ਗੁਰਦੁਆਰਿਆਂ ਦੀ ਲੋੜ ਹੈ ਕਿ ਨਹੀਂ। ਉਹ ਜਿਨ੍ਹਾਂ ਮੁੰਡਿਆਂ ਦਾ ਇਹ ਪੱਖ ਸੀ ਨਾ ਵੀ ਹੈ ਨਹੀਂ ਲੋੜ, ਉਹ ਜਿੱਤ ਗਏ ਨੇ ਵੀ ਗੁਰਦੁਆਰਿਆਂ ਦੀ ਲੋੜ ਨਹੀਂ। ਤੇ ਹੁਣ ਤੇ ਭਲਕੇ ਮਿੱਤਰੋ ਇਹ ਮਤਾ ਪਾਸ ਹੋਣਾ ਪਈ ਗੁਰੂ ਗ੍ਰੰਥ ਸਾਹਿਬ ਦੀ ਲੋੜ ਨਹੀਂ, ਦਾੜ੍ਹੀ ਕੇਸਾਂ ਦੀ ਲੋੜ ਨਹੀਂ। ਇਹ ਗੱਲਾਂ ਕਿਉਂ ਹੋਈਆਂ? ਇਹ ਸਾਡੇ ਲੀਡਰਾਂ ਦੀ ਮਿਹਰਬਾਨੀ ਹੈ। ਉਹਨਾਂ ਨੇ ਪਿਕਚਰਾਂ ਬਣਵਾ ਦਿੱਤੀਆਂ, ਉਹਨਾਂ ਨੇ ਇਜਾਜ਼ਤ ਦੇ ਦਿੱਤੀ ਭਈ ਧਾਰਮਿਕ ਪਿਕਚਰਾਂ ਬਣ ਸਕਦੀਆਂ ਨੇ। ਤੇ ਹੁਣ ਭਲਕੇ ਕੋਈ ਚਾਰ ਜ਼ਮਾਨੇ ਦੀ ਛਟੀ ਹੋਈ ਜਨਾਨੀ ਤ੍ਰਿਪਤਾ ਬਣ ਕੇ ਆਉਣੀ ਹੈ ਨਾ, ਭਲਕੇ ਕੋਈ ਚਾਰ ਜ਼ਮਾਨੇ ਦਾ ਛਟਿਆ ਹੋਇਆ ਗੁਰੂ ਨਾਨਕ ਬਣ ਕੇ ਆਉਣਾ ਹੀ ਆ ਨਾ ਐਕਟਰ। ਇਹ ਤੇ ਸਾਡੇ ਲੀਡਰਾਂ ਨੇ ਰਾਹ ਖੋਲ੍ਹ ਦਿੱਤਾ, ਰੋਕ ਨਹੀਂ ਸਕਦਾ ਇਹਨੂੰ ਮਿੱਤਰੋ ਕੋਈ। ਇਹ ਤੇ ਅਗਾਂਹ ਹੁਣ ਤੁਹਾਡੇ ਗੁਰਦੁਆਰਿਆਂ ਨੂੰ ਕਹੀਆਂ ਫੜ ਕੇ ਢਾਉਣ ਆਉਣਾ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਅੱਜ ਮਤਾ ਪਾਸ ਕਰਤਾ ਗੁਰਦੁਆਰਿਆਂ ਦੀ ਕੋਈ ਲੋੜ ਨਹੀਂ। ਤੇ ਤੁਸੀਂ ਅੱਗੇ ਹੀ ਕੁਝ ਹੋਰ ਜਿਹੇ ਰਾਹ ਉੱਤੇ ਪਏ ਹੋ। ਮੈਨੂੰ ਐਉਂ ਜਾਪਦਾ ਹਨੇਰਾ ਜਿਹਾ ਵੀ ਕਿੰਨਾ ਕੁ ਚਿਰ ਇੱਥੇ ਸਿੱਖੀ ਰਹੇਗੀ, ਕਿੰਨਾ ਕੁ ਚਿਰ ਇੱਥੇ ਸਿੱਖੀ ਪਨਪੇਗੀ, ਕਿੰਨਾ ਕੁ ਚਿਰ ਇੱਥੇ ਸਿੱਖੀ ਦਾ ਬੋਲ ਬਾਲਾ ਰਹੇਗਾ। ਕੁਰਾਹੇ ਪੈ ਗਏ, ਰੋਕਣ ਵਾਲਾ ਰਿਹਾ ਕੋਈ ਨਹੀਂ, ਹਟਾਉਣ ਵਾਲਾ ਰਿਹਾ ਕੋਈ ਨਹੀਂ। ਧੰਨ ਭਾਈ ਗੁਰਦਾਸ ਜਿਹੜਾ ਅੱਜ ਤੋਂ ਕਈ ਵਰ੍ਹੇ ਪਹਿਲਾਂ ਹੀ ਲਿਖ ਗਿਆ, ਭਾਈ ਕਲਯੁਗ ਬੋਧ ਅਵਤਾਰ ਹੈ, ਬੋਧ ਅਬੋਧ ਨ ਦ੍ਰਿਸ਼ਟੀ ਆਵੈ, ਕੋਇ ਨ ਕਿਸੇ ਵਰਜਈ, ਸੋਈ ਕਰੇ ਜੋਈ ਮਨ ਭਾਵੈ, ਕਿਸੇ ਪੁਜਾਈ ਸਿਲਾ ਸੁੰਨ, ਕੋਈ ਗੋਰੀ ਮੜ੍ਹੀ ਪੁਜਾਵੈ। ਤੰਤ ਮੰਤ, ਕੋਈ ਤੰਤਰਾਂ 'ਚ ਪੈ ਗਿਆ, ਕੋਈ ਮੰਤਰਾਂ 'ਚ ਪੈ ਗਿਆ। ਏਡੇ ਅਸੀਂ ਪੈਂਤੜਿਓਂ ਥਿੜਕੇ, ਏਡੇ ਪੈਂਤੜਿਓਂ ਥਿੜਕੇ, ਅਖੇ ਜੀ ਫਲਾਣਾ ਸੰਤ ਤਵੀਤ ਲਿਖ ਕੇ ਦੇ ਦੇ ਤੇ ਕਾਕਾ ਜੰਮ ਪੈਂਦਾ। ਤੇ ਮੈਂ ਬੜਾ ਹੈਰਾਨ ਹੋ ਗਿਆ ਸੁਣ ਕੇ ਇਹ ਗੱਲ ਭਈ ਆਹ ਜਿਹੜੀ ਕੁੱਤੀ ਹੈ, ਇਹਨੂੰ ਕਿਹੜਾ ਸਾਧ ਲਿਖ ਕੇ ਦਿੰਦਾ ਤਵੀਤ? ਆਹ ਸੂਰੀ ਨੂੰ ਕਿਹੜਾ ਸਾਧ ਲਿਖ ਕੇ ਦਿੰਦਾ ਤਵੀਤ? ਹੈਂ?
ਕੁੱਤੀਆਂ ਨੂੰ ਤੇ ਯਕੀਨ ਹੈ ਬਈ ਸਾਡੇ ਔਲਾਦ ਹੋ ਪੈਣੀ ਹੈ, ਸੂਰਨੀ ਨੂੰ ਤੇ ਯਕੀਨ ਹੈ ਬਈ ਮੇਰੇ ਬੱਚੇ ਜੰਮ ਪੈਣੇ ਨੇ। ਸਾਨੂੰ ਕੁੱਤੀ ਔਰ ਸੂਰਨੀ ਜਿੰਨਾ ਯਕੀਨ ਨਹੀਂ ਰਿਹਾ ਬਈ ਬਾਬਾ ਗੁਰੂ ਨਾਨਕ ਸਾਹਿਬ ਸਭ ਕੁਝ ਦੇ ਸਕਦਾ, ਉਹਦੇ ਘਰ 'ਚ ਕੋਈ ਘਾਟਾ ਨਹੀਂ। ਯਕੀਨੋਂ ਥੋਥੇ ਹੋ ਗਏ, ਤੁਰ ਪਏ ਕੁਰਾਹੇ। ਇਹ ਤੇ ਲੋੜ ਸੀ, ਲੋੜ ਕੱਖ।